ਹਾਂ ਜੀ ਸਾਥੀ ਨਾਲ ਸਾਡੇ ਇਹ ਗੁੰਮਗੁਸਤ ਜੁੜੇ ਹੋ। ਇਹ ਕਿਛੂ ਨਹੀਂ ਹੈ ਕਿ ਮੈਂ ਆਪਣੇ ਸ਼ਹਿਰ ਦਬਾਵਾ ਹਾਂ। ਸਾਨੂੰ ਭਗਵਾਨ ਨੇ ਤੁਹਾਨੂੰ ਇਹ ਮੌਕਾ ਦਿੱਤਾ ਹੈ। ਬਾਰਡਰ ਜਿੱਦੇ ਹਮਾਰ ਕੇ ਤੇ ਬਹੁਤ ਜ਼ਿਆਦਾ ਮੁਸ਼ਕਲਾਂ ਨੇ। ਤੇ ਸਰ ਤੁਹਾਡਾ ਕੀ ਸਿਚੁਏਸ਼ਨ ਹੈ ਜੀ? ਨਹੀਂ ਜਿਵੇਂ ਮਾਨਯੋਗ ਡੀਜੀ ਸਾਹਿਬ ਦਾ ਤੇ ਮਾਨਯੋਗ ਸੀਐਮ ਪੰਜਾਬ ਦਾ ਬੜਾ ਕਲੀਅਰ ਥੀ ਵਾ ਬੜੀ ਕਲੀਅਰ ਪ੍ਰਾਇੋਰਟੀਜ਼ ਨੇ। ਕਿ ਇੱਕ ਤਾਂ ਨਸ਼ਾ ਮੁਕਤੀ ਵਾਲੇ ਪਾਸੇ ਕੰਮ ਕਰਨ ਵਾਲੇ ਪਾਸੇ ਤੇ ਇੱਕ ਆਰਗੇਨਾਈਜ਼ਡ ਕ੍ਰਾਈਮ ਨੂੰ ਰੋਕਣ ਵਾਲੇ ਸੋ ਉਹਨਾਂ ਦੋਵਾਂ ਤੇ ਪ੍ਰਾਇੋਰਟੀ ਰੱਖਦੇ ਉਹਨਾਂ ਨਾਲੇ ਪਾਸੇ ਕੰਮ ਕਰਾਂਗੇ ਮੇਰੇ ਐਸਐਸਪੀ ਅੰਮ੍ਰਿਤਸਰ ਰੂਰਲ ਨਾਲ ਅੱਜ ਡਿਸਕਸ਼ਨ ਹੋਈ ਹੈ ਜਿਹੜੇ ਬਾਕੀ ਤੇ 3 ਐਸਐਸਪੀਜ਼ ਨੇ ਉਹਨਾਂ ਨਾਲ ਵੀ ਜਲਦੀ ਡਿਸਕਸ਼ਨ ਕਰਕੇ ਇਹਦੇ ਬਾਰੇ ਸਟ੍ਰੈਟੇਜਾਈਜ਼ ਕੀਤਾ ਜਾਊਗਾ ਤੇ ਪਹਿਲਾਂ ਚੰਗਾ ਕੰਮ ਹੋਇਆ ਇੱਥੇ ਸੋ ਉਹਨੂੰ ਕੈਰੀ ਫਾਰਵਰਡ ਕਰਾਂਗੇ ਤੇ ਵੀ ਇਨਸ਼ੋਰ ਕਰੇ ਜਿਹੜਾ ਨਸ਼ਾ ਹੈ ਉਹਨੂੰ ਬਿਲਕੁਲ ਜ਼ੀਰੋ ਕਰੀਏ ਤੇ ਜਿਹੜਾ ਗੈਂਗਸਟਰਵਾਦ ਹੈ ਉਹਨੂੰ ਵੀ ਬਿਲਕੁਲ ਜ਼ੀਰੋ ਕਰੀਏ ਸਰ ਬਾਰਡਰ ਤੇ ਜਿਹੜੇ ਬੀਐਸਐਫ ਨੇ ਉਹਦਾ ਸਹਿਯੋਗ ਉਹਦਾ ਨਾਲ ਸਦੋਂ ਕਾਫੀ ਰਿਹਾ ਤੇ ਹੁਣ ਤੁਹਾਡੇ ਤੁਹਾਡੇ ਹੁਣ ਦਾ ਸਰ ਕਿਸ ਤ ਨੇ ਬਿਲਕੁਲ ਸੈਂਟਰਲ ਏਜੰਸੀਜ਼ ਨਾਲ ਬਿਲਕੁਲ ਤਾਲਮੇਲ ਬਿਠਾ ਕੇ ਰੱਖਾਂਗੇ ਡੀਏਜੀ ਇੱਥੇ ਗੁਰਦਾਸਪੁਰ ਵੀ ਹੈਗੇ ਨੇ ਡੀਏਜੀ ਅੰਮ੍ਰਿਤਸਰ ਵੀ ਨੇ ਸੋ ਉਹਨਾਂ ਨਾਲ ਗੱਲਬਾਤ ਵੀ ਰਹੂਗੀ ਉਹਨਾਂ ਨਾਲ ਆਪਰੇਸ਼ਨਜ਼ ਵੀ ਸਾਂਝੇ ਕਰਾਂਗੇ ਉਹਨਾਂ ਨਾਲ ਇਨਫੋਰਮੇਸ਼ਨ ਵੀ ਸ਼ੇਅਰ ਕਰਾਂਗੇ ਤਾਂ ਕਿ ਜਿਹੜੀ ਕੋਈ ਇਨਫੋਰਮੇਸ਼ਨ ਉਹਨਾਂ ਕੋਲ ਆ ਉਹਦੇ ਤੇ ਅਸੀਂ ਕੰਮ ਕਰ ਸਕੀਏ ਉਹਨਾਂ ਨਾਲ ਜੁਆਇੰਟਲੀ ਜਿਹੜੀ ਸਾਡੇ ਕੋਲ ਹੈ ਉਹਨਾਂ ਨਾਲ ਸ਼ੇਅਰ ਕਰਕੇ ਤੇ ਆਪਾਂ ਉਹਦੇ ਤੇ ਇੰਪਰੂਵਡ ਰਿਜ਼ਲਟਸ ਲੈ ਕੇ ਆ ਸਕੀਏ ਸਰ ਪਹਿਲੇ ਆਈਸੀ ਬਾਰਡਰ ਇਹਨਾਂ ਕੋਲ ਕਾਫੀ ਅੰਮ੍ਰਿਤਸਰ ਬਾਰਡਰ ਇਹਨਾਂ ਕਰਕੇ ਡਰੱਗਸ ਵੈਪਨ ਗੈਂਗਸਟਰ ਅਪੀਰਿਆਂ ਤੇ ਵਿਚਾਲੇ ਅਰਜੀ ਤੇ ਸਾਡੇ ਕੋਲ ਸਾਹ ਸਖਤੀ ਕਿਸ ਤਰ੍ਹਾਂ ਬਤੀਜੇ ਜਿਵੇਂ ਮੈਂ ਕਿਹਾ ਕਿ ਮੀਟਿੰਗ ਆਲਰੇਡੀ ਐਸਐਸਪੀ ਅੰਮ੍ਰਿਤਸਰ ਰੂਰਲ ਨਾਲ ਕੀਤੀ ਗਈ ਹੈ ਤੇ ਨਾਲ ਸੈਂਟਰਲ ਏਜੰਸੀਜ਼ ਨਾਲ ਗੱਲਬਾਤ ਕਰਦੇ ਹੋਏ ਜਿਹੜਾ ਕੋਈ ਸਾਡੇ ਨੋਟਿਸ ਚਾਊਗਾ ਜਿਵੇਂ ਵੈਸੇ ਵੀ ਆਪਰੇਸ਼ਨਸ ਚੱਲਦੇ ਰਹਿੰਦੇ ਆ ਬਟ ਅਦਰਵਾਈਜ਼ ਵੀਚ ਆਰ ਡੇਟ ਨੋਟਿਸ ਕੋਈ ਚਾਹਤਾ ਤੇ ਉਹਦੇ ਤੇ ਕੰਮ ਕਰਦੇ ਹੋਏ ਤੇ ਰਿਕਵਰੀ ਵੀ ਕਰਾਂਗੇ ਐਂਡ ਵੀਲ ਇਨਸ਼ੋਰ ਕਿ ਗੈਂਗਸਟਰ ਕ੍ਰਾਈਮ ਨੂੰ ਬਿਲਕੁਲ ਜ਼ੀਰੋ ਕਰੀ ਸਰ ਇੱਕ ਛੋਟਾ ਸਵਾਲ ਜੀ ਤੁਹਾਡੇ ਸਪੈਸ਼ਲ ਪਟਾਲੇ ਤੋਂ ਮਿਲਵਾਸੇ ਤੁਹਾਡੇ ਦੇ ਸੰ ਸਾਥੀ ਆਏ ਨੇ ਇਹਦਾ ਮਤਲਬ ਹੈ ਕਿ ਕਾ ਕਿ ਜ ਸਾਡਾ ਰਿਸਪੌਂਸਰ ਇਹ ਸਪੈਸ਼ਲ ਮਿਲਵਾ ਸੈ ਇਨ ਇਹ ਤਾਂ ਲੋਕਾਂ ਦਾ ਪਿਆਰ ਹੈ ਜੀ ਕਿ ਉਹ ਤੋਂ ਮਿਲਣ ਆਏ ਨੇ ਤੇ ਮੈਂ ਇਨਸ਼ੋਰ ਕਰੂੰਗਾ ਕਿ ਇੱਥੇ ਵੀ ਉਹ ਹੋ ਜਾ ਹੀ ਰਹੇ ਲੋਕਾਂ ਨਾਲ ਪਿਆਰ ਵਧੇ ਲੋਕਾਂ ਨਾਲ ਇਨਫੋਰਮੇਸ਼ਨ ਫਲੋ ਵਧੇ ਬਿਕਾਜ਼ ਲੋਕਾਂ ਦੀ ਸੇਵਾ ਵਿੱਚ ਅਸੀਂ ਆ ਜਾ ਰਹੇ ਹਾਂ ਸੋ ਲੋਕਾਂ ਨਾਲ ਜਿੰਨਾ ਕੰਟੈਕਟ ਬਣੂਗਾ ਉਹਨਾਂ ਸਾਡੇ ਲਈ ਵੀ ਚੰਗਾ ਤੇ ਲੋਕਾਂ ਲਈ ਵੀ ਚੰਗਾ